ਤੇ ਸ਼੍ਰੋਮਣੀ ਅਕਾਲੀ ਦਲ ਦੀ ਕਾਰਗੁਜ਼ਾਰੀ ਨੂੰ ਕਿੱਦਾਂ ਦੇਖਦੇ ਹੋ, ਕਿ ਸਰਵਾਈਵ ਕਰੂਗਾ ਸ਼੍ਰੋਮਣੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਜਿਹੜਾ ਇੱਕ ਪੰਜਾਬ 'ਚ ਨਵੇਂ ਠੱਗ ਆਏ ਸੀ, ਜਿਨ੍ਹਾਂ ਨੇ ਬਦਨਾਮ ਕੀਤਾ, ਜਿਨ੍ਹਾਂ ਨੇ ਪੰਜਾਬ ਨੂੰ ਪਹਿਲੀ ਵਾਰ ਉਸ ਜਗ੍ਹਾ ਤੇ ਲਿਆ ਕੇ ਖੜ੍ਹਾ ਕਰਤਾ ਜਿੱਥੇ ਕਦੇ ਸੋਚ ਵੀ ਨਹੀਂ ਸਕਦੇ। ਅਕਾਲੀ ਦਲ ਉਹ ਪਾਰਟੀ ਹੈ ਜਿਹੜੀ ਪੰਜਾਬ ਦੀ ਮਾਂ ਪਾਰਟੀ ਹੈ। ਨਾ ਤਾਂ ਇਹ ਕਦੇ ਖਤਮ ਹੋਈ ਤੇ ਨਾ ਹੋਣਾ ਹੈ। 3 ਸਾਲ ਦੇ ਵਿੱਚ ਆਪ ਦੀ ਜਿਹੜੀ ਇਹ ਠੱਗ ਪਾਰਟੀ ਹੈ, ਅੱਜ ਲੋਕਾਂ ਨੂੰ ਮਹਿਸੂਸ ਹੁੰਦਾ ਹੈ ਕਿ ਯਾਰ ਅਸੀਂ ਵੋਟ ਤਾਂ ਪਾਤੀ ਔਰ ਪਾ ਵੀ 70% ਦਿੱਤੀ, ਅਸੀਂ ਪਹਿਲੀ ਵਾਰ ਠੱਗੇ ਗਏ। ਅੱਜ ਲੋਕ ਕੱਲਾ ਕੱਲਾ ਪਰਿਵਾਰ ਦਾ, ਕਿਸਾਨ, ਮਜ਼ਦੂਰ, ਵਪਾਰੀ, ਹਰ ਇੱਕ ਕਰਮਚਾਰੀ ਅਕਾਲੀ ਦਲ ਨੂੰ ਯਾਦ ਕਰਦਾ ਹੈ ਕਿ ਉਹ ਸਾਡੇ ਆਪਦੇ ਸੀ, ਸਾਡੀ ਆਪਦੀ ਪਾਰਟੀ ਸੀ, ਉਹਦੇ ਨਾਲ ਹੀ ਵਿਕਾਸ ਹੋ ਸਕਦਾ ਸੀ, ਉਹਦੇ ਨਾਲ ਹੀ ਕੰਮ ਹੋ ਸਕਦਾ ਸੀ। ਜਿਹੜੀ ਇਹ ਆਪ ਪਾਰਟੀ ਹੈ, ਇਹ ਠੱਗਾਂ ਦੀ ਪਾਰਟੀ ਹੈ। ਜੋ ਇਹਨਾਂ ਨੇ ਕਿਹਾ ਉਹਦੇ ਸਾਰਾ ਕੁਝ ਉਲਟ ਕੀਤਾ, ਤੁਸੀਂ ਦੇਖ ਹੀ ਰਹੇ ਹੋ। ਸਭ ਤੋਂ ਪਹਿਲਾਂ ਮਰਿਆਦਾ ਹੁੰਦੀ ਹੈ। ਇੱਕ ਪੰਜਾਬ ਜਿਹਨੂੰ ਸਾਰਾ ਇੰਡੀਆ ਦੇਖਦਾ, ਉਹਦਾ ਮੁੱਖ ਮੰਤਰੀ ਦੀ ਭਾਸ਼ਾ ਕੀ ਹੈ, ਇੱਕ ਲੇਡੀਜ਼ ਬਾਰੇ ਕੀ ਬੋਲਣਾ, ਇੱਕ ਕਿਸੇ ਵਿਰੋਧੀ ਬਾਰੇ ਕੀ ਬੋਲਣਾ, ਜਿਹੜਾ ਵਿਰੋਧ ਦੇ ਵਿੱਚ ਵਿਧਾਨ ਸਭਾ ਜਿਹਨੇ ਮੁੱਦੇ ਚੱਕਣੇ ਤਾਂ ਵਿਰੋਧੀ ਦਾ ਕੰਮ ਤਾਂ ਮੁੱਦੇ ਚੱਕਣਾ ਹੁੰਦਾ, ਉਹਨੂੰ ਕਿਹੜੀ ਭਾਸ਼ਾ ਨਾਲ ਬੋਲਣਾ। ਇਹ ਉਹ ਪਾਰਟੀ ਹੈ। ਅਕਾਲੀ ਦਲ ਚੜ੍ਹਦੀ ਕਲਾ 'ਚ ਹੈ ਤੇ ਚੜ੍ਹਦੀ ਕਲਾ 'ਚ ਰਹੂਗਾ। ਤੁਸੀਂ ਦੁਬਾਰੇ 2017 ਦੀ ਇਲੈਕਸ਼ਨ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਪੰਜਾਬ ਦੇ ਬਣਨਗੇ ਔਰ ਇਲੈਕਸ਼ਨ ਜਿਹੜੀ ਹੈ ਅਕਾਲੀ ਦਲ ਜਿੱਤੂਗਾ ਔਰ ਦੁਬਾਰੇ ਸਰਕਾਰ ਬਣਾਊਗਾ।
ਅਕਾਲੀ ਦਲ ਦੇ ਵਿੱਚ ਆਪਸੀ ਫੁੱਟ ਬਹੁਤ ਨਜ਼ਰ ਆ ਰਹੀ ਹੈ, ਦੋ ਗਰੁੱਪ ਹੋ ਗਏ ਨੇ ਅਕਾਲੀ ਦਲ ਦੇ ਵਿੱਚ, ਫਿਰ ਕਿੱਦਾਂ?
ਇਹ ਵਕਤ ਨਾਲ ਚੱਲਦੇ ਰਿਹਾ। ਬਹੁਤ ਵਾਰ ਅਕਾਲੀ ਦਲ ਪਹਿਲੋਂ ਵੀ ਹੋਇਆ, ਬਹੁਤ ਵਾਰ ਅਲੱਗ ਵੀ ਹੋਏ ਨੇ, ਬਹੁਤ ਵਾਰ ਹੋਏ ਨੇ। ਅਕਾਲੀ ਦਲ ਕਦੇ ਵੀ ਜਿਹੜਾ ਹੈ ਉਹ ਪਿੱਛੇ ਨਹੀਂ ਹਟਿਆ, ਹਮੇਸ਼ਾ ਅਕਾਲੀ ਦਲ ਦੀ ਚੜ੍ਹਦੀ ਕਲਾ ਜਿਹੜੀ ਉਹ ਰਹੂਗੀ।
ਤੁਸੀਂ ਆਮ ਆਦਮੀ ਪਾਰਟੀ ਬਾਰੇ ਬੋਲ ਰਹੇ ਹੋ ਕਿ ਤਾਂ ਆਮ ਆਦਮੀ ਪਾਰਟੀ ਕਹਿੰਦੇ ਅਸੀਂ ਆਮ ਲੋਕਾਂ ਦੀ ਸਰਕਾਰ ਲੈ ਕੇ ਆਏ ਹਾਂ ਤੇ ਬਹੁਤ ਸਾਰੀਆਂ ਨੌਕਰੀਆਂ ਦੇ ਦਿੱਤੀਆਂ, ਹੋਰ ਵਿਕਾਸ ਜੋ ਕਾਰਜ 70 ਸਾਲਾਂ ਦੇ ਵਿੱਚ ਨਹੀਂ ਹੋਏ ਉਹ ਅਸੀਂ ਵਿਕਾਸ ਕਾਰਜ ਕੀਤੇ ਨੇ।
70 ਸਾਲ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ 4 ਲੱਖ ਕਰੋੜ ਦਾ ਇਹਨਾਂ ਨੇ ਕਰਜ਼ਾ ਚਾੜਤਾ। ਜਿਹੜੇ ਲੋਕ ਜਿੰਨੀਆਂ ਗੱਲਾਂ ਕਹਿੰਦੇ ਸੀ ਸਭ ਕੁਝ ਉਹਦੇ ਉਲਟ ਕਰਕੇ ਇਹ ਪਹਿਲੀ ਐਸੀ ਪਾਰਟੀ ਹੈ ਜਿਹੜਾ ਮੁੱਖ ਮੰਤਰੀ ਸਾਨੂੰ ਐਂ ਮਹਿਸੂਸ ਲੱਗਦਾ ਆਪਦੇ ਆਪ ਆਪਾਂ ਪੰਜਾਬੀ ਹਾਂ, ਪੰਜਾਬੀ ਦੇ ਨਾਂ 'ਤੇ ਕਈ ਵਾਰੀ ਸ਼ਰਮ ਆਉਣ ਲੱਗ ਜਾਂਦੀ ਹੈ ਕਿ ਇਹ ਦਿੱਲੀ ਵਾਲਿਆਂ ਦਾ ਜਿਹੜਾ ਹੈਗਾ ਨੌਕਰ ਲੱਗਦਾ ਕਈ ਵਾਰ। ਉਹਦੇ ਹਾਲਾਤ ਤੁਸੀਂ ਆਹ ਪਰਸੋਂ ਸੰਗਰੂਰ ਦੇਖਣਾ ਸੀ, ਉੱਥੇ ਕੇਜਰੀਵਾਲ ਤੇ ਸਿਸੋਦੀਆ ਅੱਗੇ ਫਿਰਦੇ ਨੇ, ਉਹਨਾਂ ਦੇ ਪਿੱਛੇ ਐਂ ਫਿਰਦਾ ਜਿਵੇਂ ਕੋਈ ਉਹਨਾਂ ਦਾ ਨੌਕਰ ਰੱਖਿਆ ਹੁੰਦਾ। ਇਹ ਹਾਲਾਤ ਪੰਜਾਬ ਦੇ ਕਰਦੇ। ਪੰਜਾਬ ਅਣਖ ਨਾਲ ਜਿੰਦਾ, ਕੰਮ ਦੇ ਨਾਲ ਨਾਲ ਪੰਜਾਬ ਦੀ ਅਣਖ ਹੈ, ਪੰਜਾਬੀਅਤ ਹੈ, ਪੰਜਾਬੀ ਹੈ। ਪਰ ਇਹਨਾਂ ਨੇ ਜਿਹੜੀ ਹੈਗੀ ਹੈ ਉਹ ਆਪਣੀ ਜਿਹੜੀ ਸਾਰੀ ਕਮਾਂਡ ਹੈ ਉਹ ਦਿੱਲੀ ਵਾਲਿਆਂ ਦੇ ਹੱਥ 'ਚ ਫੜਾ ਦਿੱਤੀ।
ਸਰਕਾਰ ਨਵੀਂ ਪਾਲਿਸੀ ਲੈ ਕੇ ਆਈ ਹੈ, ਲੈਂਡ ਪੂਲਿੰਗ ਪਾਲਿਸੀ, ਉਹਦੇ ਬਾਰੇ ਕੀ ਕਹਿਣਾ?
ਤੁਸੀਂ ਲੈਂਡ ਪੂਲਿੰਗ ਪਾਲਿਸੀ ਦੀ ਗੱਲ ਕਰਦੇ ਹੋ, ਤੁਸੀਂ ਚੰਡੀਗੜ੍ਹ ਲਾ ਲਓ, ਕਿੰਨੇ ਸਾਲ ਦਾ ਵਸਿਆ। ਤੁਸੀਂ ਪੰਜਾਬ 'ਚ ਕੋਈ ਐਸਾ ਜਿਹੜਾ ਅਪਰੂਵਡ ਪ੍ਰੋਜੈਕਟ ਕੱਢਿਆ, ਚਾਹੇ ਤੁਸੀਂ ਪਟਿਆਲੇ ਲਾ ਲਓ, ਪੁੱਡੇ ਨੂੰ ਅੱਜ 40 ਸਾਲ ਹੋ ਗਏ ਕੱਟੇ ਨੂੰ, 40 ਸਾਲ ਬਾਅਦ ਅਜੇ ਵੀ ਅੱਧੇ ਪਲਾਟ ਵਿੱਚ ਉਹਦੇ ਖਾਲੀ ਪਏ ਨੇ, ਨਵਾਂ ਕੱਟਿਆ। ਤਾਂ ਜਿੰਨੇ ਲੱਖ ਇਹਨਾਂ ਨੇ ਤੁਸੀਂ ਲੋਕਾਂ ਦੀ ਜ਼ਮੀਨ ਦੀ ਐਕਵਾਇਰ ਕਰਤੀ, ਤੇ ਇਹ ਤਾਂ 200 ਸਾਲ 'ਚ ਵੀ ਇਹ ਭਰਨਾ ਨਹੀਂ। ਇਹ ਤਾਂ ਸਿਰਫ ਪੰਜਾਬ ਨੂੰ ਲੁੱਟਣ ਵਾਸਤੇ ਇੱਕ ਨਵੀਂ ਪਾਲਿਸੀ ਬਣਾਈ ਹੈ ਕਿ ਇਹ ਪੈਸੇ ਲੁੱਟ ਕੇ ਅਸੀਂ ਹੋਰ ਸਟੇਟਾਂ ਦੇ ਵਿੱਚ ਲੈ ਜਾਈਏ, ਤੇ ਆਪ ਦਾ ਜਿਹੜਾ ਮਕਸਦ ਹੈ ਉਹ ਸਿਰਫ ਇਹੀ ਹੈ ਕਿ ਇਹ ਜਿੰਨਾ ਪੰਜਾਬ 'ਚ ਇੱਥੋਂ ਪੈਸਾ ਇਕੱਠਾ ਹੋ ਜਾਏ, ਇਕੱਠਾ ਕਰਕੇ ਸਾਰਾ ਲੈਂਡ ਪੂਲਿੰਗ ਦੇ ਰਾਹੀਂ ਅਸੀਂ ਦੂਜੀਆਂ ਸਟੇਟਾਂ 'ਚ ਲਾਇਓ। ਪਰ ਤੁਹਾਨੂੰ ਮੈਂ ਇਹ ਗੱਲ ਦੱਸਦਾ, ਪੰਜਾਬੀ ਦੇਰ ਜ਼ਰੂਰੀ ਹੋ ਸਕਦਾ, ਜਿਵੇਂ ਦੇਰ ਨਾਲ ਸਰਕਾਰ ਉਹਨਾਂ ਦੀ ਬਣਾਤੀ, ਧੋਖਾ ਖਾ ਸਕਦਾ, ਪਰ ਜਦੋਂ ਆਪਦੀ ਅਣਖ 'ਤੇ ਆਇਆ, ਜਿਹਨਾਂ ਨੇ ਮੋਦੀ ਝੁਕਾਤਾ ਸੀ, ਇਹ ਤਾਂ ਚੀਜ਼ ਹੀ ਬਹੁਤ ਛੋਟੀ ਨੇ, ਤੁਹਾਡੇ ਸਾਹਮਣੇ ਵਾਪਸ ਵੀ ਹੋਏਗੀ। ਔਰ ਮੈਂ ਸੁਨੇਹਾ ਦੇਣਾ ਚਾਹੁੰਦਾ ਕਿ 11 ਤਰੀਕ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਜਿਨ੍ਹਾਂ ਨੇ ਪਹਿਲਾਂ ਲੁਧਿਆਣਾ ਫਿਰ ਮੋਹਾਲੀ ਇੱਕ ਬਹੁਤ ਵੱਡੀ ਜਿਹੜੀ ਰੋਸ ਪ੍ਰਦਰਸ਼ਨ ਹੈ ਜਿਹੜਾ ਉੱਥੇ ਕੀਤਾ ਸੀ, ਉਹਦਾ ਰੋਸ ਪ੍ਰਦਰਸ਼ਨ ਕਰਨ ਵਾਸਤੇ 11 ਤਰੀਕ ਨੂੰ ਉਹ 10 ਵਜੇ ਪਟਿਆਲਾ ਪਹੁੰਚ ਰਹੇ ਨੇ। ਅੱਜ ਅਸੀਂ ਪਿੰਡ-ਪਿੰਡ ਜਾ ਕੇ ਇਕੱਲੇ ਇਕੱਲੇ ਕਿਸਾਨ, ਇਕੱਲੇ ਇਕੱਲੇ ਨੂੰ ਹੋਕਾ ਦੇ ਰਹੇ ਹਾਂ ਕਿ ਤੁਸੀਂ 11 ਤਰੀਕ ਨੂੰ ਉੱਥੇ ਪਹੁੰਚਿਓ, ਆਪਾਂ ਵਿਰੋਧ ਕਰੀਏ, ਜਿਹੜੀ ਇਹ ਲੋਕਾਂ ਦੀ ਜ਼ਮੀਨ ਹੈ ਇਹ ਉਹਨਾਂ ਨੂੰ ਵਾਪਸ ਕਰਾਈਏ।
ਪਰੰਤੂ ਭਗਵੰਤ ਮਾਨ ਜੀ ਤਾਂ ਕਹਿ ਰਹੇ ਨੇ ਕਿ ਬਹੁਤ ਸਾਰੇ ਜਿਹੜੇ ਕਿਸਾਨ ਨੇ ਸਾਡੇ ਨਾਲ ਐਗਰੀ ਨੇ।
ਸਵਾਦ ਤਾਂ ਤਾਂ ਹੈ ਨਾ, ਜਾ ਕੇ ਦੇਖੇ, ਲੰਘ ਕੇ ਦੇਖੇ। ਜਿਹੜਾ ਕਹਿੰਦਾ ਸੀ ਆਮ ਘਰ 'ਚ ਖਾ ਲੂੰਗਾ, ਉਹ ਇੱਕ ਪੀਏ ਦੀ ਮੋਟਰ 'ਤੇ ਬੈਠ ਕੇ ਉੱਥੇ ਇੱਕ ਇੱਕ ਬੰਦੇ ਨੂੰ, ਇੰਡਸਟਰੀ ਵਾਲਾ ਤਾਂ ਤੁਸੀਂ ਜੋ ਮਰਜ਼ੀ ਕਹਿ ਲਓ, ਉਹਨੂੰ ਬੁਲਾ ਕੇ ਤੇ ਦੋ ਉਹਦੇ ਪੀਏ ਦੇ ਰਿਸ਼ਤੇਦਾਰ ਬੁਲਾ ਕੇ, ਇਹ ਨਹੀਂ ਹੈ। ਪਤਾ ਤਾਂ ਹੁਣ ਲੱਗਦਾ, ਜੋ ਤੁਸੀਂ ਇੱਥੇ ਬੀਜੋਗੇ ਉਹ ਤੁਹਾਨੂੰ ਵੱਢਣਾ ਪੈਣਾ ਹੀ ਪੈਣਾ। ਉਹੀ ਹਾਲਾਤ ਹੋਣੇ ਨੇ। ਅੱਜ ਕਿਤੇ ਜਾ ਕੇ ਦੇਖੇ, 150 ਕਾਰ ਚੱਲਦੀ ਹੈ। ਜਦੋਂ ਕੇਜਰੀਵਾਲ ਆਉਂਦਾ 150 ਕਾਰ ਚੱਲਦੀ ਹੈ। ਜਿਹੜੇ ਮੁਰਗੀ ਮਰੇ ਦਾ ਕਿਸਾਨਾਂ ਨੂੰ ਮੁਆਵਜ਼ਾ ਇੱਥੇ ਦੇ ਦਿਆਂਗਾ, ਤੁਸੀਂ ਦੇਖ ਲਓ ਜਿੱਥੇ ਕਿਤੇ ਪਾਣੀ ਕਦੇ ਵੀ ਅੱਜ ਤੱਕ ਆਈਏ 1 ਰੁਪਈਆ ਨਾ ਦਿੱਤਾ ਨਹੀਂ। ਤੇ ਠੱਗ ਨੇ, ਇਹ ਠੱਗਣ ਆਏ, ਇਹਨਾਂ ਨੇ ਠੱਗ ਕੇ ਲੈ ਜਾਣਾ। ਔਰ ਤੁਹਾਡੇ ਸਾਹਮਣੇ ਭਗਵੰਤ ਮਾਨ ਨੇ ਆਪ ਰੋਣ ਲੱਗ ਜਾਣਾ। ਵਕਤ ਐਸਾ ਆਇਆ ਨਾ, ਭਗਵੰਤ ਮਾਨ ਨੇ ਆਪਣੇ ਆਪ ਇਹ ਕਹਿਣਾ ਕਿ ਇਹ ਠੱਗ ਨੇ, ਮੈਨੂੰ ਵੀ ਠੱਗ ਕੇ ਲੈ ਗਏ।
ਪਰ ਇਹਨਾਂ ਵੱਲੋਂ ਜੋ ਬਿਕਰਮ ਮਜੀਠੀਆ ਖਿਲਾਫ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਕਾਰਵਾਈ ਕੀਤੀ ਗਈ ਹੈ, ਉਹਨਾਂ ਕਹਿੰਦਾ ਕਿ ਅਸੀਂ ਵੱਡੇ ਵੱਡੇ ਮਗਰਮੱਛ ਕਾਬੂ ਕਰ ਲਏ, ਉਹਨਾਂ ਬਾਰੇ ਕੀ ਕਹਿਣਾ?
ਇਹ ਮੁੱਛ ਦਾ ਸਵਾਲ ਹੈ। ਸਰਦਾਰ ਬਿਕਰਮਜੀਤ ਸਿੰਘ ਦੀ ਜਿਹੜੀ ਖੜੀ ਮੁੱਛ ਹੈ ਨਾ, ਉਹ ਭਗਵੰਤ ਮਾਨ ਨੂੰ ਬੜੀ ਚੁੱਭਦੀ ਹੈ, ਤੇ ਜਿਹੜੀ ਸਰਦਾਰ ਹੈ ਉਹ ਮੁੱਛ ਕਦੇ ਹਟੀ ਨਹੀਂ ਥੱਲੇ, ਉਹ ਉਸੇ ਤਰ੍ਹਾਂ ਹੀ ਰਹਿਣੀ ਹੈ। ਅਜੇ ਤੱਕ 3 ਸਾਲ ਤੋਂ ਦੋ ਸਰਕਾਰਾਂ ਲੰਘ ਗਈਆਂ, ਉਹ ਚਲਾਨ ਨਹੀਂ ਪੇਸ਼ ਕਰ ਸਕੇ ਨਸ਼ੇ ਵਾਲੇ 'ਚ। ਅਜੇ ਨਾ ਨਸ਼ੇ ਦਾ ਲੈਂਦੇ ਨੇ, ਫਿਰ ਡਰਦੇ ਉਹ ਬੋਲਦੇ ਨਹੀਂ। ਹੁਣ ਆਮਦਨ ਤੋਂ ਵੱਧ ਹੈਗੇ, ਇਹ ਨਵੀਂ ਕਿੱਥੋਂ ਕਰ ਲੈਣਗੇ? ਪਿਛਲਾ ਚਲਾਨ ਤਾਂ ਅਜੇ ਤੱਕ ਇਹ ਪੇਸ਼ ਨਹੀਂ ਕਰ ਸਕੇ, ਨਵਾਂ ਇਹ ਤਾਂ ਸਿਰਫ ਉਹ ਤੋਂ ਡਰਦਾ। ਤੁਸੀਂ ਦੇਖਿਆ ਉਹਨੂੰ ਕਿਵੇਂ ਲੁਕੋ ਲੁਕੋ ਕੇ ਲੈ ਜਾਂਦੇ ਨੇ। ਥੋੜ੍ਹੇ ਦਿਨ ਨੇ, ਤੁਹਾਡੇ ਸਾਹਮਣੇ ਬਾਹਰ ਆਉਣਾ ਔਰ ਤੁਹਾਡੇ ਸਾਹਮਣੇ ਫਿਰ ਹੋਣਾ। ਜਿਹੜੇ ਝੂਠੇ ਪਰਚੇ ਕਦੇ ਨਹੀਂ ਚੱਲਦੇ ਹੁੰਦੇ। ਗੱਲਾਂ ਨਾਲ ਕਹਿ ਕੇ ਆਪਾਂ ਫਲਾਣਾ ਕਹੀਏ, ਸਰਕਾਰ ਨੂੰ ਮਿਸਯੂਜ਼ ਕਰਕੇ ਜਿਹੜੇ ਪਰਚੇ ਦਿੱਤੇ ਜਾਂਦੇ ਨੇ, ਇਹਨੂੰ ਕਦੇ ਵੀ ਜਿਹੜਾ ਹੈਗਾ ਉਹ ਸਿਰੇ ਨਹੀਂ ਚੜ੍ਹਦੇ। ਪਿਛਲਾ ਨਹੀਂ ਚੜ੍ਹਿਆ, ਇਹ ਵੀ ਆਉਣਾ। ਔਰ ਬਹੁਤ ਜਲਦੀ ਤੁਸੀਂ ਦੇਖੋ ਬਿਕਰਮਜੀਤ ਸਿੰਘ ਮਜੀਠੀਆ ਜਿਹੜੇ ਨੇ ਉਹ ਜੇਲ੍ਹ ਤੋਂ ਬਾਹਰ ਆਉਣਗੇ।
ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਸਰਕਾਰ ਬਣੂਗੀ ਦੁਬਾਰਾ ਜਾਂ ਸਰਵਾਈਵ ਕਰੂਗਾ ਅਕਾਲੀ ਦਲ?
ਹਰ ਇੱਕ ਬੰਦਾ, ਵਪਾਰੀ, ਕਿਸਾਨ, ਮਜ਼ਦੂਰ, ਕਰਮਚਾਰੀ, ਹਰ ਬੰਦੇ ਦੇ ਦਿਮਾਗ, ਦਿਲ ਦੇ ਵਿੱਚੋਂ ਆਵਾਜ਼ ਆਉਂਦੀ ਹੈ, ਦਿਲ ਦੇ ਵਿੱਚੋਂ ਆਵਾਜ਼ ਆਉਂਦੀ ਹੈ, ਯਾਰ ਧੋਖਾ ਹੋ ਗਿਆ, ਬਹੁਤ ਵੱਡਾ ਧੋਖਾ ਹੋ ਗਿਆ। ਸਾਡੀ ਜਿਹੜੀ ਪੰਜਾਬ ਪੰਜਾਬੀਅਤ ਵਾਸਤੇ ਗੱਲ ਕਰਦਾ, ਉਹ ਸ਼੍ਰੋਮਣੀ ਅਕਾਲੀ ਦਲ ਹੀ ਕਰ ਸਕਦਾ। ਇਸ ਤੋਂ ਇਲਾਵਾ ਹੋਰ ਕੋਈ ਪਾਰਟੀ ਸਾਡੇ ਵਾਸਤੇ, ਬਾਕੀ ਸਾਰੇ ਦਿੱਲੀ ਦੇ ਠੱਗ ਨੇ, ਨਹੀਂ ਕਰ ਸਕਦਾ। ਅਕਾਲੀ ਦਲ ਦੀ 2027 ਦੇ ਵਿੱਚ ਜਿਹੜੀ ਸਰਕਾਰ ਹੈ, ਉਹ ਕਲੀਅਰ ਬਣੇਗੀ ਔਰ ਤੁਹਾਡੇ ਸਾਹਮਣੇ ਆ, ਲੋਕ ਆਪ ਲੈ ਕੇ ਆਉਣਗੇ ਬੁਲਾ ਕੇ।
ਸਾਹਿਬ ਦੀ ਕਾਰਗੁਜ਼ਾਰੀ ਨੂੰ ਕਿੱਦਾਂ ਦੇਖਦੇ?
ਇੱਕੋ ਕਹਿੰਦੇ ਹੁੰਦੇ ਸੀਗੇ, ਮਰੀ ਮੁਰਗੀ ਦਾ ਬੱਕਰੀ ਦੇ ਪੈਸੇ ਦੇਵਾਂਗੇ, ਉਹ ਤਾਂ ਕੀ ਦੇਣਾ। ਸਭ ਜਿਹੜੇ ਝੂਠ ਮਾਰਦਾ ਸੀਗਾ, ਉਹ ਸਾਰੇ ਅੱਗੇ ਆ ਰਹੇ ਨੇ। ਪਹਿਲਾਂ ਤਵਾ ਲਾਉਂਦਾ ਹੁੰਦਾ ਸੀ ਭਗਵੰਤ ਮਾਨ ਵੀ ਇੰਨੀਆਂ ਗੱਡੀਆਂ ਲੈ ਕੇ ਚੱਲਦੇ ਨੇ। ਇਹ ਤਾਂ ਐਵੀਡੈਂਸ ਨੇ ਨਾ ਵੀ ਸਭ ਤੋਂ ਵੱਧ ਗੱਡੀਆਂ ਦਾ ਕਾਫਲਾ ਭਗਵੰਤ ਮਾਨ ਨਾਲ ਹੁੰਦਾ। ਅੱਜ ਡਲੇ ਤੋਂ ਡਰ ਲੱਗਦਾ? ਜਿਹੜਾ ਦੂਜਿਆਂ ਨੂੰ ਕਹਿੰਦਾ ਹੁੰਦਾ ਸੀ ਵੀ ਡਲਾ ਤੋ ਡਲਾ ਹੋਤਾ ਹੈ, ਜਾਵੇ ਲੋਕਾਂ ਦੇ ਵਿੱਚ, ਕਿਉਂ ਇੰਨੀ ਸਿਕਿਉਰਿਟੀ ਲਈ ਫਿਰਦਾ? ਅੱਜ ਮੁਰਗੀ ਫਾਰਮ ਨਹੀਂ ਖੋਲ੍ਹ ਸਕਦਾ। ਜਿਹੜੇ ਸਾਡੇ ਟਾਈਮ ਦੇ ਵਿੱਚ ਅਕਾਲੀ ਦਲ ਨੇ ਮੰਡੀਆਂ ਬਣਾਈਆਂ ਸੀਗੀਆਂ, ਡੰਗਰ ਮੰਡੀਆਂ, ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਪਿਛਲੀ ਇੰਟਰਵਿਊ ਦੇ ਵਿੱਚ, ਉਹ ਖੰਡਰ ਬਣ ਚੁੱਕੀਆਂ ਨੇ। ਨਾਭੇ ਦੀ ਮੰਡੀ 4.5 ਕਰੋੜ ਤੋਂ ਵੱਧ ਦੀ ਬਣੀ ਸੀਗੀ, ਅੱਜ ਖੰਡਰ ਦਾ ਰੂਪ ਧਾਰ ਚੁੱਕੀ ਹੈ। ਉੱਥੇ ਨਸ਼ਈ ਟੀਕੇ ਲਾਉਂਦੇ ਨੇ, ਉਹਦਾ ਬੁਰਾ ਹਾਲ ਹੈ। ਜਿਹੜੀਆਂ ਅਕਾਲੀ ਦਲ ਵੇਲੇ ਵਿਕਾਸ ਹੋਏ ਨੇ, ਘੱਟੋ ਘੱਟ ਉਹਨਾਂ ਨੂੰ ਤਾਂ ਸਾਂਭ ਲਓ।
ਉਹਨਾਂ ਦਾ ਕਹਿਣਾ ਵੀ ਉਹ ਤਾਂ ਮੰਡੀ ਤਾਂ ਬਹੁਤ ਟਾਈਮ ਪਹਿਲਾਂ ਦੀ ਬੰਦ ਹੋਈ ਸੀ, ਉਹਨਾਂ ਦੀ ਸਰਕਾਰ ਨੂੰ ਬੰਦ ਹੋਈ।
ਅਕਾਲੀ ਦਲ ਨੇ ਬਣਾਈ ਸੀ, ਅਕਾਲੀ ਦਲ ਦੇ ਸਮੇਂ ਚੱਲਦੀ ਸੀਗੀ। 22 ਤਰੀਕ ਦੀ ਨਾਭੇ ਮੰਡੀ ਲੱਗਦੀ ਸੀ ਔਰ ਨਾਭੇ ਦੀ ਮੰਡੀ ਅਹਿਮ ਮੰਨੀ ਜਾਂਦੀ ਸੀ। ਸਰਕਾਰਾਂ ਨੇ ਡੇਟਾਂ ਬੜੀਆਂ ਹਿਸਾਬ ਨਾਲ ਰੱਖੀਆਂ ਸੀਗੀਆਂ। ਖੰਨੇ ਦੀ ਮੰਡੀ ਹੁੰਦੀ ਸੀ ਬਾਅਦ ਦੇ ਵਿੱਚ, ਬੜਾ ਵਧੀਆ ਚੱਲਦੀਆਂ ਸੀਗੀਆਂ। ਇਹ ਤਾਂ ਇਹਨਾਂ ਨੇ ਆ ਕੇ ਬੰਦ ਕਰੀਆਂ ਨੇ।
ਪਰ ਨਾਭੇ ਦੇ ਵਿੱਚ ਤਾਂ ਬਹੁਤ ਜ਼ਿਆਦਾ ਵਿਕਾਸ ਹੋਇਆ, ਕਹਿੰਦੇ ਨੇ ਵੀ ਮਤਲਬ ਕੂੜੇ ਦੇ ਡੰਪ ਚੱਕਦੇ, ਹੋਰ ਬਹੁਤ ਕੰਮ ਜਿਹੜੇ।
ਉਹ ਤਾਂ ਤੁਹਾਨੂੰ ਮੇਰੇ ਨਾਲੋਂ ਵੱਧ ਤੁਹਾਨੂੰ ਪਤਾ, ਤੁਸੀਂ ਨਾਭੇ ਦੇ ਰਹਿਣ ਵਾਲੇ ਹੋ, ਕਿੰਨਾ ਕੁ ਵਿਕਾਸ ਹੋਇਆ ਸਾਰੀ ਦੁਨੀਆ ਨੂੰ ਪਤਾ। ਦੇਖੋ, ਆਪਣੇ ਆਪ ਮੀਆਂ ਮਿੱਠੂ ਬਣਨ ਵਾਲੀ ਗੱਲ ਨਹੀਂ ਹੁੰਦੀ। ਜਿਹੜੇ ਜਿੰਨਾ ਬੁਰਾ ਹਾਲ ਹੋਇਆ, ਹੌਸਪੀਟਲ ਹੈ, ਹਜੇ ਤੱਕ ਇਹਨਾਂ ਤੋਂ ਹੌਸਪੀਟਲ ਦੀ ਉਹਦੀ ਬਿਲਡਿੰਗ ਉਵੇਂ ਹੀ ਖੜ੍ਹੀ ਹੈ, ਹਜੇ ਤੱਕ ਹੌਸਪੀਟਲ ਨਹੀਂ ਬਣ ਸਕਿਆ ਹੈਗਾ। ਕੌਲ ਪਿੰਡ ਵਾਲੀ ਸੜਕ ਹੈ, ਉਹਦਾ ਕਿੰਨਾ ਬੁਰਾ ਹਾਲ ਹੈ। ਇਹ ਬਣੀ ਸੀ ਅਕਾਲੀ ਦਲ ਦੇ ਟਾਈਮ ਬਣੀ ਸੀ, ਅੱਜ 10 ਸਾਲ ਹੋ ਗਏ, ਸੜਕਾਂ ਦਾ ਬਹੁਤ ਬੁਰਾ ਹਾਲ ਹੈ।
ਉਹਨਾਂ ਦਾ ਕਹਿਣਾ ਕਿ ਅਕਾਲੀ ਦਲ ਮੌਕੇ ਕਬਜ਼ੇ ਹੋਏ ਸੀ, ਅਸੀਂ ਕਬਜ਼ੇ ਛੁਡਵਾ ਰਹੇ ਹਾਂ।
ਦੱਸੋ ਜੀ, ਕਿਹੜੇ ਕਬਜ਼ੇ ਹੋਏ ਸੀਗੇ? ਇੱਕ ਵੀ ਕਬਜ਼ਾ ਸਾਬਤ ਕਰ ਦੇਣਾ। ਇਹ ਤਾਂ ਸੁੱਖ ਵਿਲਾਸ ਵੀ ਕਹਿੰਦੇ ਸੀ ਖਾਲੀ ਕਰਾਉਣਾ, ਹੋਇਆ ਕਿਉਂ ਨਹੀਂ ਹਜੇ ਤੱਕ? ਜਿਹੜੀ ਆਮ ਪਾਰਟੀ ਹੈ, ਇਹਨਾਂ ਦਾ ਕੰਮ ਸਿਰਫ ਭੰਡੀ ਪ੍ਰਚਾਰ ਕਰਨਾ। ਭੰਡੀ ਪ੍ਰਚਾਰ ਤੋਂ ਬਿਨਾਂ ਮੈਨੂੰ ਉਹਨੂੰ ਕੰਮ ਦੱਸੋ ਕਿੰਨਾ ਕੀਤਾ ਇਹਨਾਂ ਨੇ। ਇਹ 70 ਸਾਲ 70 ਸਾਲ ਕਰੀ ਜਾਂਦੇ ਨੇ। 70 ਸਾਲ 'ਚ ਓਨਾ ਕਰਜ਼ਾ ਨਹੀਂ ਚੱਕਿਆ ਗਿਆ। ਜੇ ਕਰਜ਼ਾ ਚੱਕਿਆ ਵੀ ਗਿਆ ਸੀ ਤਾਂ ਉਹਦੇ ਨਾਲ ਵਿਕਾਸ ਵੀ ਹੁੰਦਾ ਸੀਗਾ। ਇਹਨਾਂ ਨੇ ਇੰਨਾ ਕੁ ਕਰਜ਼ਾ ਚੱਕ ਲਿਆ ਜਿਹੜਾ ਕਿ ਆਉਣ ਵਾਲੀਆਂ ਪੁਸ਼ਤਾਂ ਨਹੀਂ ਲਾਹ ਸਕਦੀ।